ਸਰ ਸੁਣਾਉਂਦੇ ਆ ਜੀ, ਆਰਾਮ ਨਾਲ, ਆਰਾਮ ਨਾਲ। ਮੇਰਾ ਪੀਰ ਗਾ ਨਹੀਂ ਕਹਿਣਾ, ਮੇਰਾ ਪੀਰ ਗਾਓ। ਹਾਂ, ਅਦਬ ਨਾਲ, ਅਦਬ ਨਾਲ, ਭਾਵੇਂ ਜਾਨ ਕੱਢ ਲੈ, ਇਦਾਂ ਕਹੇਗਾ ਕੁਛ ਨਹੀਂ ਸੁਣਾਵਾਂਗੇ ਤੈਨੂੰ। ਹਾਂ, ਮੈਂ ਪਹਿਲਾਂ ਕਹਿ ਕੇ ਹਟਿਆ ਪੁੱਤਰ, ਗਿਵ ਰਿਸਪੈਕਟ, ਟੇਕ ਰਿਸਪੈਕਟ। ਤੇ ਮੇਰੇ ਲਈ ਮੇਰੀ Self Respect ਤੋਂ ਉੱਤੇ ਕੋਈ ਚੀਜ਼ ਨਹੀਂ। ਮੋੜ ਦਿੱਤਾ ਦਿਲ, ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ, ਬੁੱਲ੍ਹਾਂ ਸਾਡਿਆਂ ਦੇ ਹੱਸੇ ਮੋੜਨੇ ਤੂੰ ਭੁੱਲੀ, ਤੂੰ ਭੁੱਲੀ। ਸਾਡੇ ਪਿਆਰ ਦਾ ਹਸੀਨ ਇੱਕ ਦੌਰ ਵੀ ਪਿਆ ਏ ਸਾਡਾ, ਸਾਡਾ ਤੇਰੇ ਕੋ ਸਮਾਂ, ਸਾਡਾ ਤੇਰੇ ਕੋ ਸਮਾਨ ਅਜੇ ਹੋਰ ਵੀ ਪਿਆ ਏ।